ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਘਰ ਦੀ ਕੰਟੀਨ ਵਿੱਚ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਤੇ ਅੱਜ ਘਰ ਦੀ ਕੰਟੀਨ ਵਿੱਚ ਆਪਾਂ ਬਹੁਤ ਹੀ ਵਧੀਆ ਸਾਬੂਦਾਨੇ ਦੀ ਖੀਰ ਬਣਾਵਾਂਗੇ, ਤੇ ਜੋ ਬਹੁਤ ਹੀ ਜਲਦੀ ਬਣ ਜਾਂਦੀ ਹੈ ਤੇ ਇਹ ਕਾਫੀ ਹੈਲਦੀ ਹੁੰਦੀ ਹੈ। ਇਹ ਸਾਡੀ ਬੋਨਸ ਵਾਸਤੇ ਵੀ ਕਾਫੀ ਵਧੀਆ ਹੈ ਤੇ ਛੋਟੇ ਬੱਚਿਆਂ ਨੂੰ ਇਹਦੀ ਖੀਰ ਬਣਾ ਕੇ ਦਿੱਤੀ ਜਾਵੇ ਤੇ ਸਭ ਤੋਂ ਬੈਸਟ ਹੈ। ਤੇ ਚਲੋ ਜੀ, ਆਪਾਂ ਫਿਰ ਸ਼ੁਰੂ ਕਰਦੇ ਹਾਂ ਆਪਣੀ ਸਾਬੂਦਾਨੇ ਦੀ ਖੀਰ। ਇਹ ਸਾਰਾ ਸਮਾਨ ਹੈ ਜੋ ਅੱਜ ਆਪਾਂ ਸਾਬੂਦਾਨੇ ਦੀ ਖੀਰ ਵਿੱਚ ਵਰਤਣਾ ਹੈ। ਤੇ Sabudana ਤਿੰਨ ਤਰ੍ਹਾਂ ਦਾ ਹੁੰਦਾ ਹੈ, ਇੱਕ ਬਹੁਤ ਵੱਡਾ ਹੁੰਦਾ ਹੈ, ਇੱਕ ਬਿਲਕੁਲ ਬਰੀਕ ਤੇ ਇਹ ਵਾਲਾ ਮੀਡੀਅਮ ਸਾਈਜ਼ ਦਾ Sabudana ਹੈ। ਤੇ ਕਈ ਵਾਰੀ ਇਹ Sabudana ਨਾ kheer ਵਿੱਚ ਫਟ ਵੀ ਜਾਂਦਾ ਹੈ ਤੇ ਨੀਚੇ ਵੀ ਲੱਗ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਘਿਓ ਪਾ ਕੇ ਭੁੰਨ ਲਓ ਤੇ ਇਸ ਤਰ੍ਹਾਂ ਫਿਰ ਇਹ Sabudana ਨੀਚੇ ਨਹੀਂ ਲੱਗੇਗਾ ਤੇ kheer ਦਾ ਟੇਸਟ ਵੀ ਬਹੁਤ ਵਧੀਆ ਆਏਗਾ। ਇਹ ਵਾਲੀ ਇੱਕ ਕਟੋਰੀ ਮੈਂ ਸਾਬੂਦਾਨੇ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਧੋ ਕੇ ਤੇ ਭਿਉਂ ਕੇ ਰੱਖਿਆ ਸੀ। ਇਹਨੂੰ 1 ਘੰਟਾ ਮੈਂ ਭਿਉਂ ਕੇ ਰੱਖਿਆ ਤੇ ਇਹ ਇੱਕ ਕੌਲੀ ਤੋਂ ਇਹਦਾ ਡਬਲ ਹੋ ਗਿਆ ਹੈ। ਤੇ ਇਹਦੇ ਵਿੱਚ ਮੈਂ ਅੱਧੀ ਕੌਲੀ ਖੰਡ ਦੀ ਪਾਵਾਂਗੀ। ਇਹ ਤੁਸੀਂ ਆਪਣੇ ਟੇਸਟ ਅਕੋਰਡਿੰਗ ਵੱਧ ਜਾਂ ਘੱਟ ਕਰ ਸਕਦੇ ਹੋ। ਮੈਂ ਤਿੰਨ ਬਦਾਮ ਲਏ ਨੇ, ਉਹਨਾਂ ਨੂੰ ਇਸ ਤਰ੍ਹਾਂ ਕੱਟ ਲਿਆ ਤੇ ਤਿੰਨ ਕਾਜੂ, ਉਹਨਾਂ ਨੂੰ ਇਸ ਤਰ੍ਹਾਂ ਕੱਟ ਲਿਆ ਤੇ ਥੋੜ੍ਹੀ ਜਿਹੀ ਕਿਸ਼ਮਿਸ਼ ਤੇ ਦੋ ਇਲਾਚੀਆਂ ਤਿੰਨ ਨੂੰ ਮੈਂ ਇਸ ਤਰ੍ਹਾਂ ਕੁੱਟ ਲਿਆ ਹੈ। ਇਹਦਾ ਮੈਂ ਪਾਊਡਰ ਨਹੀਂ ਬਣਾਇਆ, ਬਸ ਇਹਨੂੰ ਮੈਂ ਦਰਦਰਾ ਹੀ ਕੁੱਟਿਆ ਹੈ। ਸਭ ਤੋਂ ਪਹਿਲਾਂ ਆਪਾਂ ਸਾਬੂਦਾਨੇ ਨੂੰ ਘਿਓ ਪਾ ਕੇ 1-2 ਮਿੰਟ ਵਾਸਤੇ ਆਪਾਂ ਭੁੰਨਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਇੱਧਰ ਮੈਂ ਕੜਾਹੀ ਰੱਖੀ ਹੋਈ ਹੈ, ਕੜਾਹੀ ਨੂੰ ਗਰਮ ਕਰਕੇ ਤੇ ਬਿਲਕੁਲ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਘਿਓ ਪਾਵਾਂਗੇ। ਮੈਂ ਅੱਧੇ ਚਮਚੇ ਤੋਂ ਵੀ ਘੱਟ ਘਿਓ ਲਿਆ ਹੈ। ਘਿਓ ਨੂੰ ਹਲਕਾ ਜਿਹਾ ਗਰਮ ਕਰਾਂਗੇ। ਘਿਓ ਕੜਾਹੀ ਦੇ ਸਾਰੀਆਂ ਸਾਈਡਾਂ ਨੂੰ ਚੰਗੀ ਤਰ੍ਹਾਂ ਤੁਸੀਂ ਘੁਮਾ ਦਿਓ। ਘਿਓ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ Sabudana ਪਾ ਦਾਂਗੇ। ਇਹਨੂੰ ਮੀਡੀਅਮ ਫਲੇਮ ਤੇ ਤੁਸੀਂ 1-2 ਮਿੰਟ ਵਾਸਤੇ ਘਿਓ ਵਿੱਚ ਭੁੰਨ ਲੈਣਾ ਹੈ। ਇੱਧਰ ਆਪਾਂ kheer ਵਾਸਤੇ ਦੁੱਧ ਰੱਖਿਆ ਹੋਇਆ ਹੈ। ਦੁੱਧ ਮੈਂ 3 ਕੱਪ ਪਾਵਾਂਗੀ। ਇਹ 1 ਕਿਲੋ ਦੁੱਧ ਹੈ, ਇਹਦੇ ਵਿੱਚੋਂ ਮੈਂ 1 ਕੱਪ ਕੱਢ ਕੇ ਬਾਕੀ 3 ਕੱਪ ਮੈਂ ਦੁੱਧ ਦੇ ਇਹਦੇ ਵਿੱਚ ਐਡ ਕਰਾਂਗੀ। ਦੁੱਧ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹ kheer ਵਿੱਚ ਐਡ ਕਰਦੇ ਹਾਂ। ਬਸ 3 ਕੱਪ ਦੇ ਆਸ-ਪਾਸ ਮੈਂ ਇਹਦੇ ਵਿੱਚ ਦੁੱਧ ਐਡ ਕੀਤਾ ਹੈ। ਇਹਨੂੰ ਇੱਕ ਵਾਰੀ ਤੇਜ਼ ਫਲੇਮ ਤੇ ਉਬਾਲਾ ਦਵਾਵਾਂਗੇ ਤੇ ਫਿਰ ਆਪਾਂ ਇਹਦੀ ਫਲੇਮ ਮੀਡੀਅਮ ਕਰਕੇ ਮੱਠੇ ਸੇਕ ਤੇ ਇਹਨੂੰ ਥੋੜ੍ਹੀ ਦੇਰ ਪਕਾਵਾਂਗੇ। ਇਹ ਸਾਡੀ kheer ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ, ਫਟਾਫਟ ਇਹ ਬਣ ਜਾਣੀ ਹੈ। ਹੁਣ ਇਹਦੇ ਵਿੱਚ ਆਪਾਂ ਇਲਾਇਚੀ ਪਾ ਦਾਂਗੇ ਥੋੜ੍ਹੀ ਜਿਹੀ, ਜਿਹੜੀ ਆਪਾਂ ਕੁੱਟ ਕੇ ਰੱਖੀ ਹੈ, ਤੇ ਨਾਲ ਹੀ ਸੌਗੀ ਪਾਵਾਂਗੇ। ਇੱਕ ਉਬਾਲ ਆਉਂਦਾ ਹੈ। ਇਲਾਇਚੀ ਆਪਾਂ ਪਹਿਲਾਂ ਹੀ ਪਾਵਾਂਗੇ, ਛੋਟੀ ਇਲਾਇਚੀ। ਜਦੋਂ ਦੁੱਧ ਉਬਲਣਾ ਸ਼ੁਰੂ ਹੋ ਜਾਏਗਾ ਫਿਰ ਇਹਦੇ ਵਿੱਚ ਆਪਾਂ ਸੌਗੀ ਐਡ ਕਰਾਂਗੇ, ਕਿਉਂਕਿ ਸੌਗੀ ਵੀ ਚੰਗੀ ਤਰ੍ਹਾਂ ਫੁੱਲ ਜਾਏਗੀ।
ਦੁੱਧ ਵਿੱਚ ਇੱਕ ਉਬਾਲ ਆ ਗਿਆ ਤੇ ਹੁਣ ਆਪਾਂ ਇਹਦੇ ਨਾਲ ਹੀ ਸੌਗੀ ਪਾ ਦਾਂਗੇ। ਤੇ ਜਦੋਂ ਵੀ ਤੁਸੀਂ ਸਾਬੂਦਾਨੇ ਦੀ ਖੀਰ ਬਣਾਉਣੀ ਹੈ ਤੇ ਕੜਾਹੀ ਪੂਰੇ ਤਲੇ ਤੱਕ ਚਮਚਾ ਲੈ ਕੇ ਜਾਣਾ ਹੈ ਤਾਂ ਕਿ kheer ਨੀਚੇ ਨਾ ਲੱਗੇ। ਵੈਸੇ ਆਪਾਂ ਘਿਓ ਵਿੱਚ Sabudana ਫਰਾਈ ਕੀਤਾ ਹੈ ਤੇ ਬਿਲਕੁਲ ਵੀ ਨੀਚੇ ਨਹੀਂ ਲੱਗਣਾ ਤੇ ਨਾ ਹੀ ਦੁੱਧ ਵਿੱਚ ਫਟਣਾ ਹੈ। ਕਈ ਵਾਰੀ Sabudana ਦੁੱਧ ਵਿੱਚ ਫਟ ਜਾਂਦਾ ਹੈ। ਆਹ ਦੇਖੋ, Sabudana ਕਾਫੀ ਫੁੱਲ ਗਿਆ ਹੈ। ਇਸ ਟਾਈਮ ਤੇ ਤੁਸੀਂ ਇਹਦੇ ਵਿੱਚ ਕੇਸਰ ਵੀ ਪਾ ਸਕਦੇ ਹੋ। ਕੇਸਰ ਦੇ ਨਾਲ ਇਹਦਾ ਕਲਰ ਬਹੁਤ ਵਧੀਆ ਆਉਂਦਾ ਹੈ ਤੇ ਮੇਰੇ ਕੋਲ ਇਸ ਟਾਈਮ ਕੇਸਰ ਨਹੀਂ ਸੀ ਹੈਗਾ, ਮੈਂ ਨਹੀਂ ਐਡ ਕੀਤਾ। ਜੇ ਤੁਸੀਂ ਪਾਉਣਾ ਹੋਵੇ ਤੇ ਇਹਨੂੰ ਪਾ ਸਕਦੇ ਹੋ। ਹੁਣ ਦੇਖੋ ਤੁਸੀਂ kheer, Sabudana ਕਾਫੀ ਟਰਾਂਸਪੇਰੈਂਟ ਹੋ ਗਿਆ ਹੈ ਦੇਖੋ। ਤੇ kheer ਆਪਣੀ ਲਗਭਗ ਬਣ ਹੀ ਗਈ ਹੈ, ਬਸ 2-3 ਮਿੰਟ ਇਹਨੂੰ ਆਪਾਂ ਹੋਰ ਪਕਾਵਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਵਾਲਾ ਡਰਾਈ ਫਰੂਟ ਐਡ ਕਰਦੇ ਹਾਂ। ਇਹ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਐਡ ਕਰ ਸਕਦੇ ਹੋ। ਮੈਂ ਇਹਦੇ ਵਿੱਚ ਸਿਰਫ ਬਦਾਮ ਤੇ ਕਾਜੂ ਹੀ ਐਡ ਕਰਾਂਗੀ, ਥੋੜ੍ਹੀ ਜਿਹੀ ਕਿਸਮਿਸ ਐਡ ਕੀਤੀ ਹੈ। ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਕੁਝ ਵੀ ਇਹਦੇ ਵਿੱਚ ਹੋਰ ਡਰਾਈ ਫਰੂਟ ਐਡ ਕਰ ਸਕਦੇ ਹੋ। ਤੇ ਇਹ ਚੀਨੀ ਮੈਂ ਇਹਦੇ ਵਿੱਚ ਅੱਧੀ ਕਟੋਰੀ ਲਈ ਹੈ। ਜਿੰਨਾ ਵੀ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ ਓਨਾ ਤੁਸੀਂ ਪਾ ਸਕਦੇ ਹੋ। ਹੁਣ ਇਹਦੇ ਵਿੱਚ ਚੀਨੀ ਐਡ ਕਰਾਂਗੇ। ਇੱਥੇ ਤੁਸੀਂ ਆਪਣਾ ਮਿੱਠਾ ਚੈੱਕ ਕਰ ਲਓ, ਜੇ ਤੁਹਾਨੂੰ ਘੱਟ ਲੱਗੇ ਤੁਸੀਂ ਹੋਰ ਐਡ ਕਰ ਸਕਦੇ ਹੋ। ਲਓ ਜੀ, ਆਪਣੀ ਸਾਬੂਦਾਨੇ ਦੀ ਖੀਰ ਬਣ ਕੇ ਬਿਲਕੁਲ ਰੈਡੀ ਹੈ। ਇਹ ਬਹੁਤ ਹੀ ਜਲਦੀ ਬਣ ਗਈ ਹੈ। ਇਹਦੀ kheer ਦੀ ਇਹੀ ਨਿਸ਼ਾਨੀ ਹੈ ਕਿ ਜਦੋਂ ਵੀ ਆਪਣੀ ਇਹ kheer ਬਣ ਜਾਂਦੀ ਹੈ, Sabudana ਪੂਰਾ ਉੱਪਰ ਆ ਜਾਂਦਾ ਹੈ ਤੇ ਨਾਲੇ ਇਹ ਟਰਾਂਸਪੇਰੈਂਟ ਹੋ ਜਾਂਦਾ ਹੈ। ਤੇ ਇਹਦੇ ਵਿੱਚ ਚੀਨੀ ਤੁਸੀਂ ਲਾਸਟ 'ਚ ਪਾਣੀ ਹੈ। ਚੀਨੀ ਪਾ ਕੇ ਇਹਨੂੰ ਫਿਰ 3-4 ਮਿੰਟ ਆਪਾਂ ਹੋਰ ਪਕਾਉਣਾ ਹੈ। ਹੁਣ ਆਪਾਂ ਗੈਸ ਬੰਦ ਕਰਕੇ ਇਹਨੂੰ ਥੋੜਾ ਠੰਡਾ ਹੋਣ ਦਿੰਨੇ ਆ ਤੇ ਫਿਰ ਕਰਦੇ ਹਾਂ ਸਰਵ। ਲਓ ਜੀ, ਆਪਣੀ ਬਹੁਤ ਹੀ ਸਿਹਤ ਨਾਲ ਭਰਪੂਰ ਤੇ ਹੈਲਥੀ kheer ਬਣ ਕੇ ਰੈਡੀ ਹੈ। ਇਹ ਬਹੁਤ ਹੀ ਜਲਦੀ ਬਣ ਗਈ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਟੇਸਟੀ ਹੈ। ਜਦੋਂ ਵੀ ਤੁਹਾਡਾ ਕੋਈ ਮਿੱਠਾ ਖਾਣ ਨੂੰ ਮਨ ਕਰੇ ਤੇ ਤੁਸੀਂ ਇਹਨੂੰ ਬਣਾ ਕੇ ਖਾ ਸਕਦੇ ਹੋ। ਵੈਸੇ ਤੇ ਵਰਤ ਵਿੱਚ ਇਹ kheer ਬਹੁਤ ਬਣਦੀ ਹੈ, ਵਰਤ ਤੋਂ ਬਿਨਾਂ ਵੀ ਇਹਨੂੰ ਆਪਾਂ ਬਣਾ ਕੇ ਖਾ ਸਕਦੇ ਹਾਂ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦਾ ਟੇਸਟ। ਬਹੁਤ ਜ਼ਿਆਦਾ ਟੇਸਟੀ ਬਣੀ ਹੈ, ਖਾ ਕੇ ਮਜ਼ਾ ਹੀ ਆ ਗਿਆ। ਸੋ ਇਹ ਸੀ ਮੇਰੀ ਸਾਬੂਦਾਨੇ kheer ਦੀ ਰੈਸਪੀ। ਤੁਸੀਂ ਵੀ ਇਹਨੂੰ ਮੇਰੇ ਤਰੀਕੇ ਨਾਲ ਆਪਣੇ ਘਰ ਬਣਾ ਕੇ ਟਰਾਈ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।